ਹਾਂਜੀ, ਗੁੱਡ ਮਾਰਨਿੰਗ, ਸ਼ੁਭ ਸਵੇਰ ਜੀ ਸਾਥੀਓ, ਸੱਜਣੋ, ਪਿਆਰਿਓ। ਤੇ ਅੱਜ ਦਿਨ ਬਹੁਤ ਅੱਛਾ ਲੱਗਾ। ਆਹ ਦੇਖ ਸਕਦੇ ਹੋ, ਬੜਾ ਕਰਾਰਾ ਦਿਨ ਚੜ੍ਹ ਗਿਆ ਅੱਜ। ਤੇ ਮਿੱਤਰੋ, ਗੱਲ ਇਹ ਹੈ ਕਿ ਮੈਂ ਇੰਡੀਆ ਤੋਂ ਲੈ ਕੇ ਆਇਆ ਸੀ ਆਹ ਵਾਲੀਆਂ ਫਲੀਆਂ। ਦੇਖੋ, ਇਹ ਹੈਗੀਆਂ ਸੁਹੰਜਣਾਂ ਦੀਆਂ ਫਲੀਆਂ। ਇਹਦੇ ਵਿੱਚੋਂ ਕੱਢੇ ਆ ਜੀ ਆਹ ਬੀਜ। ਇਹ ਜੀ ਸੁਹੰਜਣਾਂ ਦੇ ਬੀਜ ਆ ਤੇ ਇਹ ਮੈਂ ਬੀਜੇ ਤੇ ਇਹ ਉੱਗ ਖੜ੍ਹੇ। ਇੱਕ ਗਮਲੇ 'ਚ ਆਹ ਉੱਗੇ ਹੋਏ ਨੇ ਤੇ ਆਹ ਛੋਟੇ ਛੋਟੇ ਬੂਟੇ ਹੋਰ ਉਗਾਏ ਆ। ਬਈ ਬੈਰਗਾਮੋ 'ਚ ਮੇਰੇ ਵੱਸਦੇ ਮਿੱਤਰਾਂ ਨੂੰ, ਜਿਨ੍ਹਾਂ ਨੂੰ ਚਾਹੀਦੇ, ਉਹ ਕੁਝ ਲੈ ਗਏ ਆ ਤੇ ਕੁਝ ਕੁ ਦੇ ਆਰਡਰ ਵੀ ਆਏ ਹੋਏ ਆ। ਕਹਿੰਦੇ ਬੜਾ ਹੀ ਇਹ ਵਧੀਆ ਬੂਟਾ ਆ ਤੇ ਇਹਦੇ ਪੱਤੇ, ਫਲ, ਫੁੱਲ, ਫਲੀਆਂ, ਜੜ੍ਹਾਂ ਤੱਕ, ਯਾਨੀ ਕਿ ਛਿਲਕਾ, ਗੂੰਦ ਕਹਿੰਦੇ ਇਹਦਾ ਬੜਾ ਕੀਮਤੀ ਆ। ਸੋ ਇਹ ਸੁਹੰਜਣਾ ਇਟਲੀ ਵਿੱਚ ਕਾਮਯਾਬ ਹੋ ਜਾਏ, ਦੁਆ ਕਰਦੇ ਹਾਂ, ਕਿਉਂਕਿ ਠੰਡਾਂ ਬਰਫਾਂ ਚੋਂ ਬਚਾ ਕੇ ਕਾਮਯਾਬ ਹੋ ਜਾਏ ਤੇ ਸੋਨੇ ਤੇ ਸੁਹਾਗਾ ਜੀ। ਸੋ ਮੇਰਾ ਮਕਸਦ ਸੀਗਾ ਕਿ ਇਹ ਜਿਹੜੇ ਸੁਹੰਜਣਾਂ ਦੇ ਬੂਟੇ ਉਗਾਏ ਆ, ਆਪਾਂ ਆਪਣੇ ਸੱਜਣਾਂ ਮਿੱਤਰਾਂ ਨੂੰ ਵੰਡ ਦਈਏ, ਤਕਸੀਮ ਕਰ ਦਈਏ, ਤਾਂ ਕਿ ਉਹ ਵੀ ਲਾਹਾ ਲੈ ਸਕਣ। ਆਹ ਦੇਖ ਸਕਦੇ ਆ ਜੀ ਸੁਹੰਜਣਾਂ ਦੇ ਬੂਟੇ ਤੇ ਇੱਧਰ ਹੈਗੇ ਇਹਨਾਂ ਦੇ ਬੀਜ। ਆਹ ਛਿਲਕੇ ਦੇ ਇਹਦੇ ਵਿੱਚੋਂ ਨਿਕਲਦੇ ਆ। ਤੇ ਇਹ ਹੈਗੀਆਂ ਜੀ ਫਲੀਆਂ ਜਿਹੜੀਆਂ ਸੁੱਕ ਗਈਆਂ ਸੀ, ਸੁਕਾ ਕੇ ਲੈ ਕੇ ਆਇਆ, ਕਿਉਂਕਿ ਉਸ ਸਮੇਂ ਇਹਦਾ ਜਿਹੜਾ ਮੌਸਮ ਸੀ ਉਹ ਚਲ ਗਿਆ ਸੀ। ਸਿਰਫ ਸੁੱਕੀਆਂ ਫਲੀਆਂ ਹੀ ਲੈ ਕੇ ਆਇਆ ਮੈਂ। ਉਸ ਦਾ ਮੈਂ ਪਾਊਡਰ ਬਣਾ ਕੇ ਡੱਬੇ 'ਚ ਪਾਇਆ ਹੋਇਆ। ਠੀਕ ਹੈ ਜੀ। ਸੋ ਇਹ ਸੀਗਾ ਮੇਰਾ ਵੀਡੀਓ ਬਣਾਉਣ ਦਾ ਮਕਸਦ। ਤੇ ਆਹ ਮਿਰਚਾਂ ਹੈ ਜੀ ਤੇ ਲਸਣ ਲਾਇਆ ਹੋਇਆ। ਠੀਕ ਹੈ ਜੀ। ਤੇ ਇੱਧਰ ਖੀਰੇ ਵੀ ਸ਼ੁਰੂ ਹੋਏ ਆ, ਦੋ ਤੋੜੇ ਸੀ। ਤੇ ਇਹ ਚਿੱਟੇ ਬੈਂਗਣ। ਤੇ ਮੇਨ ਮਕਸਦ ਸੀ ਸੁਹੰਜਣਾਂ ਦੇ ਇਹਨਾਂ ਬੂਟਿਆਂ ਬਾਰੇ ਜਾਣਕਾਰੀ ਦੇਣਾ ਕਿ ਇਹ ਇਟਲੀ ਵਿੱਚ ਵੀ ਬੜੇ ਵਧੀਆ ਢੰਗ ਨਾਲ ਉੱਗਦੇ ਆ। ਜਿੰਨੇ ਬੀਜ ਬੀਜੇ ਸੀ, ਸਾਰੇ ਦੇ ਸਾਰੇ ਹੀ ਉੱਗੇ ਆ, ਕੋਈ ਵੀ ਮਰਿਆ ਨਹੀਂ। ਦੇਖੋ ਕਿੰਨੇ ਪਿਆਰੇ ਲੱਗਦੇ ਬੂਟੇ ਦੇਖਣ ਨੂੰ ਵੀ। ਤੇ ਇਹਦੇ ਪੱਤਿਆਂ ਦੀ ਚਟਣੀ ਵੀ ਕਹਿੰਦੇ ਅੱਛੀ ਬਣਦੀ ਹੈ ਤੇ ਖਾਧੀ ਜਾਂਦੀ ਹੈ ਸਿਹਤ ਵਾਸਤੇ। ਬਾਕੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਕਿੰਨੇ ਫਾਇਦੇ ਆ ਇਹਨਾਂ ਦੇ, ਇਸ ਬੂਟੇ ਦੇ ਤੇ ਦਰਖਤ ਦੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਓਕੇ, ਬਾਏ ਬਾਏ।